ਲੱਗਦਾ ਓਹੀ ਐ ਜੋ ਹੈ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਐ, ਲੱਗਦਾ ਓਹੀ ਐ ਜੋ ਕਰਦੀ ਨਹੀਂ ਕਦੇ ਗੌਰ, ਲੱਗਦਾ ਓਹੀ ਐ, ਲੱਗਦਾ ਓਹੀ ਐ ਜੋ ਹੈ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਐ। ਕਰਿਆ ਜਿਸ ਬਦਨਾਮ ਹੈ ਮੈਨੂੰ, ਭੁੱਲਦੀ ਨਾ ਕਦੇ ਸ਼ਾਮ ਹੈ ਮੈਨੂੰ। ਕਰਿਆ ਜਿਸ ਬਦਨਾਮ ਹੈ ਮੈਨੂੰ, ਭੁੱਲਦੀ ਨਾ ਕਦੇ ਸ਼ਾਮ ਹੈ ਮੈਨੂੰ। ਖੜ੍ਹ ਗਲੀ ਵਿੱਚ ਜਿਸਨੇ, ਖੜ੍ਹ ਗਲੀ ਵਿੱਚ ਜਿਸਨੇ ਮਚਾਇਆ ਸੀ ਬੜਾ ਸ਼ੋਰ, ਲੱਗਦਾ ਓਹੀ ਐ ਜੋ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਐ ਜੋ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਐ। ਮੁਸਕਾਂਦੇ ਨੇ ਉੱਤੋਂ ਉੱਤੋਂ, ਦਿਲ ਅੰਦਰ ਰੱਖਦੇ ਖਾਰ ਬੜਾ। ਮੁਸਕਾਂਦੇ ਨੇ ਉੱਤੋਂ ਉੱਤੋਂ, ਦਿਲ ਅੰਦਰ ਰੱਖਦੇ ਖਾਰ ਬੜਾ। ਮਾਰਿਆ ਮੈਨੂੰ ਨੈਣ ਜੋਤੀ ਨੇ, ਜਿਸ 'ਤੇ ਸੀ ਇਤਬਾਰ ਬੜਾ। ਮਾਰਿਆ ਮੈਨੂੰ ਨੈਣ ਜੋਤੀ ਨੇ, ਜਿਸ 'ਤੇ ਸੀ ਇਤਬਾਰ ਬੜਾ। ਖੁਸ਼ ਬਥੇਰਾ ਉਹ, ਖੁਸ਼ ਏ ਬਥੇਰਾ ਉਹ ਦਿਲ ਮੇਰਾ ਤੋੜ, ਲੱਗਦਾ ਓਹੀ ਐ ਜੋ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਐ ਜੋ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਐ, ਲੱਗਦਾ ਓਹੀ ਐ ਜੋ ਕਰਦੀ ਨਹੀਂ ਕਦੇ ਗੌਰ, ਲੱਗਦਾ ਓਹੀ ਐ। ਜੋ ਸੁਣਾਏ ਉਸਨੂੰ ਨੇ ਭੁੱਲਣੇ ਉਹ ਕਦੇ ਗੀਤ ਨਹੀਂ, ਜੋ ਸੁਣਾਏ ਉਸਨੂੰ ਨੇ ਭੁੱਲਣੇ ਉਹ ਕਦੇ ਗੀਤ ਨਹੀਂ। ਬਿਨ ਉਸਦੇ ਹੁਣ ਤਾਂ ਪਾਉਣੀ ਕਿਤੇ ਪ੍ਰੀਤ ਨਹੀਂ, ਬਿਨ ਉਸਦੇ ਹੁਣ ਤਾਂ ਪਾਉਣੀ ਕਿਤੇ ਪ੍ਰੀਤ ਨਹੀਂ। ਰੂਹ ਖੁਸ਼ ਹੋ ਜਾਂਦੀ ਤੱਕ ਕੇ ਜਿਸ ਦੀ ਤੋਰ, ਰੂਹ ਖੁਸ਼ ਹੋ ਜਾਂਦੀ ਤੱਕ ਕੇ ਜਿਸ ਦੀ ਤੋਰ। ਲੱਗਦਾ ਓਹੀ ਐ ਜੋ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਐ, ਲੱਗਦਾ ਓਹੀ ਐ ਜੋ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਐ। ਕਰਦੀ ਸੀ, ਕਰਦੀ ਸੀ ਸੈਰ ਜੋ ਬਾਗ ਵਿੱਚ ਨਿੱਤ, ਕਰਦੀ ਸੀ ਸੈਰ ਜੋ ਬਾਗ ਵਿੱਚ ਨਿੱਤ, ਸੱਚ ਦੱਸਾਂ ਉਸ ਬਿਨਾਂ ਲੱਗਦਾ ਨਾ ਚਿੱਤ। ਕਰਦੀ ਸੀ ਸੈਰ ਜੋ, ਕਰਦੀ ਸੀ ਸੈਰ ਜੋ ਬਾਗ ਵਿੱਚ ਨਿੱਤ, ਸੱਚ ਦੱਸਾਂ ਉਸ ਬਿਨਾਂ ਲੱਗਦਾ ਨਾ ਚਿੱਤ। ਨੈਣ ਜੋਤੀ ਬਿਨ ਸੰਗਰੂਰ ਦੀ ਨੂੰ, ਨੈਣ ਜੋਤੀ ਬਿਨ ਸੰਗਰੂਰ ਦੀ ਨੂੰ, ਹੁਣ ਭਾਵੇ ਨਾ ਕੋਈ ਹੋਰ, ਹੁਣ ਭਾਵੇ ਨਾ ਕੋਈ ਹੋਰ। ਨੈਣ ਜੋਤੀ ਬਿਨ, ਨੈਣ ਜੋਤੀ ਬਿਨ ਸੰਗਰੂਰ ਦੀ ਨੂੰ, ਨੈਣ ਜੋਤੀ ਬਿਨ ਸੰਗਰੂਰ ਦੀ ਨੂੰ, ਹੁਣ ਭਾਵੇ ਨਾ ਕੋਈ ਹੋਰ। ਲੱਗਦਾ ਓਹੀ ਹੈ ਜੋ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਹੈ ਜੋ ਦਿਲ ਮੇਰੇ ਦੀ ਚੋਰ, ਲੱਗਦਾ ਓਹੀ ਹੈ। ਲਓ ਜੀ, ਇਹ ਆਪਣਾ ਲਿਖਿਆ ਗੀਤ ਗਾਉਣ ਦੀ, ਆਪ ਜੀ ਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਤੋਂ ਤਾਂ ਚੰਗੀ ਤਰ੍ਹਾਂ ਗਾਇਆ ਨਹੀਂ ਗਿਆ, ਸੋ ਤੁਹਾਡੇ ਵਿੱਚੋਂ ਕੋਈ ਵੀ ਇਸ ਗੀਤ ਨੂੰ ਗਾ ਸਕਦਾ ਹੈ, ਧੰਨਵਾਦੀ ਹੋਵਾਂਗਾ। ਗੀਤ ਗਾਓ, ਗੀਤ ਗਾਓ ਕੋਈ।